ਥੋੜਾ ਨੀਵਾਂ ਕਰਕੇ ਗਾਹਾਂ ਲੈ ਜਾਣਗੇ ਮੈਨੂੰ ਲੱਗਦਾ। ਆਹੋ,
ਇਹਨਾਂ ਥੱਲੇ ਰੱਖਣਗੇ ਇਹਨੂੰ ਥੱਲੇ ਕਰਕੇ।
Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵਧ ਰਹੀਆਂ ਨੇ ਤੇ ਜ਼ਿਆਦਾ ਹਾਦਸੇ ਗੰਨੇ ਨਾਲ ਭਰੀਆਂ ਟਰਾਲੀਆਂ ਦੇ ਕਾਰਨ ਜ਼ਿਆਦਾ ਹੋ ਰਹੇ ਨੇ, ਕਿਉਂਕਿ ਗੰਨੇ ਦੀਆਂ ਭਰੀਆਂ ਟਰਾਲੀਆਂ ਜ਼ਿਆਦਾ ਓਵਰਲੋਡ ਹੋਣ ਕਰਕੇ ਇਸ ਨਾਲ ਹਾਦਸੇ ਜਿਹੜੇ ਨੇ ਉਹ ਲਗਾਤਾਰ ਵੱਧ ਰਹੇ ਨੇ। ਇਸ ਤੋਂ ਪਹਿਲਾਂ ਵੀ ਇੱਕ ਤੇਰਾਂ ਸਾਲਾ ਬੱਚੇ ਦੀ ਮੌਤ ਹੋ ਗਈ ਸੀ। ਇਸ ਤੋਂ ਪਹਿਲਾਂ ਦੋ ਅ, ਕਿਸਾਨਾਂ ਦੇ ਵੀ ਇਸੇ ਘਟਨਾ ਦੇ ਵਿੱਚ ਮੌਤ ਹੋ ਗਈ ਸੀ, ਜਦੋਂ ਓਵਰਲੋਡ ਟਰਾਲੀ ਜਿਹੜੀ ਗੰਨੇ ਦੀ ਹੈ ਉਹ ਉਲਟ ਗਈ ਸੀ ਤੇ ਜਿਹੜੇ ਕਿਸਾਨ ਹੇਠਾਂ ਆ ਗਏ ਸੀਗੇ। ਤਾਂ ਇੱਕ ਮਾਮਲੇ ਦੇ ਵਿੱਚ ਤੇਰਾਂ ਸਾਲ ਦਾ ਬੱਚਾ ਵੀ ਹੇਠਾਂ ਆ ਗਿਆ ਸੀ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਇੱਕ ਹੁਣ ਹੋਰ ਹਾਦਸਾ ਜਿਹੜਾ ਉਹ ਵਾਪਰਿਆ, ਜਿਸ ਦੇ ਵਿੱਚ ਇੱਕ ਯਾਦਗਾਰੀ ਗੇਟ ਹੀ ਜਿਹੜਾ ਹੈਗਾ ਢਾਹ ਦਿੱਤਾ ਗਿਆ। ਤਾਂ ਗੰਨੇ ਦੀ ਓਵਰਲੋਡ ਟਰਾਲੀ ਦੇ ਨਾਲ ਹੁਸ਼ਿਆਰਪੁਰ ਨਜ਼ਦੀਕੀ ਪਿੰਡ ਰਾਜੋਵਾਲ ਦਾ ਯਾਦਗਾਰੀ ਗੇਟ ਹੈ ਜਿਹੜਾ ਟੁੱਟ ਗਿਆ। ਤਾਂ ਤਸਵੀਰਾਂ ਦੇਖ ਕੇ ਅ, ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਕਿਸ ਤਰ੍ਹਾਂ ਟਰਾਲੀ ਜਿਹੜੀ ਗੰਨਿਆਂ ਦੇ ਨਾਲ ਭਰੀ ਹੋਈ ਹੈ, ਕਿਸ ਤਰ੍ਹਾਂ ਜਦੋਂ ਗੇਟ ਹੇਠਾਂ ਦੀ ਲੰਘ ਰਹੀ ਹੁੰਦੀ, ਜਿਵੇਂ ਕਿ ਯਾਦਗਾਰੀ ਗੇਟ ਜਿਹੜੇ ਉਹ ਬਣੇ ਹੁੰਦੇ ਨੇ ਪਿੰਡਾਂ ਦੇ ਵਿੱਚ, ਤਾਂ ਇਸੇ ਤਰ੍ਹਾਂ ਜਦੋਂ ਗੰਨੇ ਨਾਲ ਭਰੀ ਟਰਾਲੀ ਜਿਹੜੀ ਹੈ ਗੇਟ ਹੇਠੋਂ ਦੀ ਲੰਘ ਗਈ ਸੀ ਤਾਂ ਵਿਚਕਾਰ ਆ ਜਾਂਦਾ ਗੇਟ, ਤਾਂ ਗੇਟ ਹੀ ਜਿਹੜਾ ਗਾ ਨਾਲ ਟੁੱਟ ਜਾਂਦਾ ਹੈ। ਪਿੰਡ ਰਾਜੋਵਾਲ ਦਾ ਯਾਦਗਾਰੀ ਗੇਟ ਸੀਗਾ, ਹੁਸ਼ਿਆਰਪੁਰ ਦੇ ਪਿੰਡ ਅ, ਰਾਜੋਵਾਲ ਦਾ ਯਾਦਗਾਰੀ ਗੇਟ ਉਹ ਟੁੱਟ ਜਾਂਦਾ ਹੈ। ਅ, ਉਸ ਤੋਂ ਬਾਅਦ ਅ, ਜੋ ਮਸ਼ੀਨਾਂ ਕਰੇਨਾਂ ਮੰਗਾਈਆਂ ਜਾਂਦੀਆਂ, ਜਿਸ ਤੋਂ ਬਾਅਦ ਅ, ਗੇਟ ਨੂੰ ਜਿਹੜਾ ਗਾ ਪਾਸੇ ਕੀਤਾ ਜਾਂਦਾ ਹੈ। ਤਾਂ ਬੜੀ ਹੀ ਅ, ਰੌਂਗਟੇ ਖੜੇ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਆਸੇ-ਪਾਸੇ ਕੋਈ ਅ, ਵਿਅਕਤੀ ਨਹੀਂ ਸੀਗਾ, ਕੋਈ ਬੰਦਾ ਨਹੀਂ ਸੀ ਖੜਾ ਜਿਹਦੇ ਉੱਪਰ ਵੱਡਾ ਹਾਦਸਾ ਹੋ ਸਕਦਾ ਸੀ ਜੇਕਰ ਇਹ ਹੇਠਾਂ ਡਿੱਗ ਜਾਂਦਾ ਇਹ ਗੇਟ। ਤਾਂ ਇਹ ਤਸਵੀਰਾਂ ਤੁਸੀਂ ਵੇਖੋ ਤਾਂ ਕਿਸ ਤਰ੍ਹਾਂ ਯਾਦਗਾਰੀ ਗੇਟ ਟੁੱਟ ਜਾਂਦਾ ਹੈ ਜਦੋਂ ਹੇਠਾਂ ਤੋਂ ਗੰਨੇ ਨਾਲ ਭਰੀ ਟਰਾਲੀ ਜਿਹੜੀ ਹੈ ਉਹ ਲੰਘ ਰਹੀ ਹੁੰਦੀ ਹੈ। ਤਾਂ ਜਾਨੀ ਨੁਕਸਾਨ ਤੋਂ ਵੱਡਾ ਬਚਾਅ ਹੋ ਗਿਆ ਹੈ। ਅ, ਗਨੀਮਤ ਰਹੀ ਹੈ ਕਿ ਹੇਠਾਂ ਕੋਈ ਨਹੀਂ ਸੀਗਾ, ਅ, ਗਨੀਮਤ ਇਹ ਰਹੀ ਕਿ ਜਿਹੜਾ ਇਹ ਗੇਟ ਸੀਗਾ ਹੇਠਾਂ ਨਹੀਂ ਡਿੱਗਿਆ ਤਾਂ ਟਰਾਲੀ ਦੇ ਵਿੱਚ ਅੜਕ ਜਾਂਦਾ ਹੈ। ਤਾਂ ਇਸ ਕਰਕੇ ਵੱਡਾ ਹਾਦਸਾ ਹੋਣ। ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕਿਸ ਤਰ੍ਹਾਂ ਯਾਦਗਾਰੀ ਗੇਟ ਜਿਹੜਾ ਕਿ ਬਣਿਆ ਹੋਇਆ ਸੀਗਾ ਤੇ ਉਹਦੇ ਹੇਠਾਂ ਦੀ ਜਦੋਂ ਗੰਨੇ ਨਾਲ ਭਰੀ ਟਰਾਲੀ ਲੰਘਣ ਲੱਗੀ ਹੁੰਦੀ ਹੈ ਤਾਂ ਅਚਾਨਕ ਗੇਟ ਦੇ ਨਾਲ ਜਦੋਂ ਲੱਗ ਜਾਂਦੀ ਹੈ ਤਾਂ ਗੇਟ ਢਹਿ ਢੇਰੀ ਨਾਲ ਹੀ ਹੋ ਜਾਂਦਾ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ, ਤਾਂ ਅਜਿਹੇ ਹਾਦਸੇ ਲਗਾਤਾਰ ਵੱਧ ਰਹੇ ਨੇ। ਤਾਂ ਤੁਸੀਂ ਵੇਖੋ ਅ, ਗੇਟ ਜਿਹੜਾ ਗਾ ਅ, ਕਿਸ ਤਰ੍ਹਾਂ, ਹਾਲਾਂਕਿ ਬੜੇ ਮਜ਼ਬੂਤ ਹੁੰਦੇ ਨੇ, ਸੀਮਿੰਟ ਦੇ ਬਣੇ ਹੁੰਦੇ ਨੇ ਗੇਟ, ਤਾਂ ਮਾੜੀ ਜਿਹੀ ਟਰਾਲੀ ਲੱਗਣ ਦੇ ਨਾਲ ਕਿਸ ਤਰ੍ਹਾਂ ਗੇਟ ਜਿਹੜਾ ਹੇਠਾਂ ਡਿੱਗ ਗਿਆ ਤਾਂ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਹਜੇ ਤਾਂ ਇਹ ਟਰਾਲੀ ਲੱਗਣ ਦੇ ਨਾਲ ਹੇਠਾਂ ਡਿੱਗ ਗਿਆ, ਅਗਰ ਇਹ ਵੈਸੇ ਡਿੱਗ ਜਾਂਦਾ ਤਾਂ ਵੱਡਾ ਨੁਕਸਾਨ ਵੀ ਜਿਹੜਾ ਗਾ ਹੋ ਸਕਦਾ ਸੀ, ਪਰ ਵੱਡਾ ਬਚਾਅ ਹੋ ਗਿਆ ਜਾਨੀ ਨੁਕਸਾਨ ਤੋਂ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹੁਸ਼ਿਆਰਪੁਰ ਦੇ ਪਿੰਡ ਦੀਆਂ ਤਸਵੀਰਾਂ, ਜਿੱਥੇ ਕਿ ਯਾਦਗਾਰੀ ਗੇਟ ਬਣਿਆ ਹੋਇਆ ਸੀ, ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ ਪਿੰਡਾਂ ਦੇ ਵਿੱਚ ਯਾਦਗਾਰੀ ਗੇਟ ਜਿਹੜੇ ਨੇ ਉਹ ਬਣੇ ਹੁੰਦੇ ਨੇ, ਤਾਂ ਇਹ ਵੀ ਯਾਦਗਾਰੀ ਗੇਟ ਪਿੰਡ ਦੇ ਵਿੱਚ ਬਣਿਆ ਹੋਇਆ ਸੀ ਤੇ ਜਦੋਂ ਇੱਕ ਗੰਨੇ ਨਾਲ ਭਰੀ ਟਰਾਲੀ ਲੰਘਣ ਲੱਗਦੀ ਹੈ ਤਾਂ ਨਾਲ ਹੀ ਜਿਹੜਾ ਗੇਟ ਆ ਯਾਦਗਾਰੀ ਡਿੱਗ ਜਾਂਦਾ, ਤਾਂ ਵੱਡਾ ਹਾਦਸਾ ਹੋਣੋਂ ਟਲ ਜਾਂਦਾ ਹੈ।